ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਜੋ ਗੁਰਦੁਆਰਾ ਬੁਰਜ ਸਾਹਿਬ ਮਾਈ ਦੇਸਾਂ ਪਾਤਸ਼ਾਹੀ 10ਵੀਂ ਜੋ ਥੱਲੇ ਸੁਸ਼ੋਭਿਤ ਹੈ, ਉਸ ਦੇ ਉੱਪਰ ਜੋ ਦਰਬਾਰ ਸਾਹਿਬ ਬਣਿਆ ਹੋਇਆ, ਇਹਦੀ ਜੋ ਡਾਊਨ ਸੀਲਿੰਗ ਦੀ ਸੇਵਾ ਚੱਲਦੀ ਸੀ, ਬਿਜਲੀ ਦਾ ਕੰਮ ਚੱਲ ਰਿਹਾ ਹੈ, ਉਹ ਤਕਰੀਬਨ ਇੱਥੋਂ ਤੱਕ ਪਹੁੰਚ ਚੁੱਕਿਆ ਹੈ। ਜਿਸ ਤਰ੍ਹਾਂ ਤੁਸੀਂ ਦਰਸ਼ਨ ਦਿਦਾਰੇ ਕਰ ਰਹੇ ਹੋ, ਇਹ ਹੁਣ ਸਾਹਮਣੇ ਜਿੱਥੇ ਪਾਲਕੀ ਸਾਹਿਬ ਸੁਸ਼ੋਭਿਤ ਹੋਣੇ ਹਨ, ਉਹ ਜਗ੍ਹਾ ਦਾ ਸਾਰਾ ਚੱਲ ਰਿਹਾ ਹੈ ਕਾਰ ਸੇਵਾ। ਇਹ ਸੇਵਾ ਹੁੰਦਿਆਂ ਹੁੰਦਿਆਂ ਜੋ ਪਾਲਕੀ ਦੇ ਅੰਦਰੋਂ ਸਜਾਵਟ ਹੋਣੀ ਹੈ ਜਾਂ ਬਾਹਰੋਂ ਜੋ ਬਣਨਾ ਹੈ, ਇੱਥੇ ਪਾਲਕੀ ਸਾਹਿਬ ਦਾ ਕੈਬਨ ਬਣਨਾ ਹੈ, ਸੀਸੇ ਨਾਲ ਬੰਦ ਕੀਤਾ ਜਾਣਾ ਹੈ, ਉਹ ਸਾਰੇ ਕਾਰਜ ਹੋਣ ਵਾਲੇ ਰਹਿੰਦੇ ਹਨ। ਉਧਰ ਸੱਚਖੰਡ ਤਿਆਰ ਹੋਣਾ ਹੈ। ਤੇ ਇਹ ਜੋ ਫਰਸ਼ ਹੈ, ਇੱਥੇ ਆਪਾਂ ਨੂੰ ਜੋ ਟਾਇਲ ਵਗੈਰਾ ਜੋ ਵਧੀਆ ਜਿਹੜੀ ਕਿ ਠੀਕ ਲੱਗੇ ਇੱਥੇ, ਉਹ ਆਪਾਂ ਟਾਇਲ ਲਗਾਉਣੀ ਹੈ। ਇਹ ਸੇਵਾਵਾਂ ਹੁਣ ਰਹਿੰਦੀਆਂ ਹਨ। ਬਾਕੀ ਉੱਪਰ ਜੋ ਸੇਵਾਵਾਂ ਸੀਗੀਆਂ, ਡਾਊਨ ਸੀਲਿੰਗ ਦਾ ਸੀ ਕਾਰਜ, ਉਹ ਹੋ ਚੁੱਕਿਆ ਹੈ। ਬਿਜਲੀ ਦਾ ਤਕਰੀਬਨ ਨੇੜੇ ਲੱਗਣ ਵਾਲਾ ਕਾਰਜ ਹੈ। ਇਹ ਫਰਸ਼ ਦੇ ਲਈ ਤੇ ਪਾਲਕੀ ਸਾਹਿਬ ਦੇ ਲਈ ਕੋਈ ਵੀ ਗੁਰਮੁਖ ਪਿਆਰਾ ਸੇਵਾ 'ਚ ਯੋਗਦਾਨ ਪਾਉਣਾ ਚਾਹੁੰਦਾ ਹੋਵੇ, ਆਪਣਾ ਦਸਵੰਧ ਸਫਲਾ ਕਰਨਾ ਚਾਹੁੰਦਾ, ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਏਸੀ ਲੱਗਣੇ ਹਨ ਦਰਬਾਰ ਸਾਹਿਬ 'ਚ, ਏਸੀਆਂ ਦੀ ਸੇਵਾ ਲੈਣੀ ਚਾਹੁੰਦਾ ਜਾਂ ਜੋੜੀਆਂ ਬਣਨੀਆਂ ਨੇ ਉਸ ਤਰ੍ਹਾਂ ਦੀਆਂ, ਜੋ ਇਹ ਬਾਰੀਆਂ ਬੰਦ ਕੀਤੀਆਂ ਹੋਈਆਂ ਖੁੱਲਣਗੀਆਂ। ਇਹਦੇ ਇਸ ਸਾਈਡ ਤੇ ਕਮਰੇ ਬਣ ਚੁੱਕੇ ਨੇ ਥੱਲੇ ਤੇ ਇਹਦੇ ਉੱਪਰ ਵੀ ਕਮਰੇ ਬਣ ਸਕਦੇ ਆ, ਜਿਹਦੇ 'ਚ ਸੰਗਤ ਬਹਿ ਸਕਦੀ ਹੈ, ਜਾਂ ਜਿਵੇਂ ਹੁਣ ਆਪਣੇ ਕੋਲੇ ਸਮਾਨ ਕਾਫੀ ਹੈ, ਇਹ ਸਮਾਨ ਉਹਨਾਂ ਕਮਰਿਆਂ 'ਚ ਸਮ ਸਕਦਾ। ਤੇ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਸੇਵਾ ਚੱਲ ਰਹੀ ਹੈ। ਮੂਹਰੇ 31 ਮਈ ਤੋਂ 8 ਜੂਨ ਤੱਕ ਸਮਾਗਮ ਆ ਰਹੇ ਆ। ਉਹਨਾਂ ਸਮਾਗਮਾਂ ਤੋਂ ਪਹਿਲਾਂ ਪਹਿਲਾਂ ਇਹ ਕਾਰਜ ਨੂੰ ਆਪਾਂ ਪੂਰਾ ਕਰ ਸਕੀਏ, ਆਪ ਸਭ ਦੇ ਦਸਵੰਧ ਦੀ, ਸਹਿਯੋਗ ਦੀ ਜ਼ਰੂਰਤ ਹੈ ਜੀ। ਕਿਰਪਾ ਕਰਿਓ ਪਿਆਰਿਓ, ਵੱਧ ਤੋਂ ਵੱਧ ਯੋਗਦਾਨ ਪਾਇਓ। ਇਹੀ ਇੱਕੋ ਇੱਕ ਦੁਨੀਆ ਤੇ ਬਚਿਆ ਸਥਾਨ ਹੈ। ਇਹਦੇ ਥੱਲੇ ਜੋ ਬੁਰਜ ਸਾਹਿਬ ਬਣਿਆ ਹੋਇਆ, ਜਿਹੜਾ ਅੱਜ ਤੱਕ ਉਸੇ ਤਰ੍ਹਾਂ ਸਹੀ ਸਲਾਮਤ ਹੈ, ਤੇ ਮਹਾਰਾਜ ਦੀ ਕਿਰਪਾ ਨਾਲ ਇੱਥੇ ਆਪਾਂ ਸੰਭਾਲ ਉਹਦੀ ਕਰ ਰਹੇ ਹਾਂ। ਤੇ ਗੁਰੂ ਸਾਹਿਬ ਤੁਹਾਨੂੰ ਸਭ ਨੂੰ ਖੁਸ਼ੀਆਂ ਬਖਸ਼ਣ। ਇਹਨਾਂ ਫੋਨ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਪਵਨ ਗੁਰੂ ਤੋਂ ਸ਼ਬਦ ਗੁਰੂ ਦੀ ਜੋ ਚੱਲ ਰਹੀ ਯਾਤਰਾ, ਉਹਦੇ ਵਿੱਚ Maa Desan - Jasvir Singh ਜੋ ਚੈਨਲ ਹੈ, ਇਹਨੂੰ ਸਬਸਕ੍ਰਾਈਬ ਕਰਕੇ ਗੁਰੂ ਗ੍ਰੰਥ ਸਾਹਿਬ ਦੇ ਚੱਲ ਰਹੇ ਸਹਿਜ ਪਾਠ ਵਿਆਖਿਆ ਸਹਿਤ ਤੁਸੀਂ ਸਰਵਣ ਕਰ ਸਕਦੇ ਹੋ। ਇੰਨੀ ਸੇਵਾ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।